ਕੋਈ ਜੰਗ ਵੀ ਜਿੱਤਣੀ ਹੁੰਦੀ ਹੈ ਤਾਂ ਵੱਧ ਤੋਂ ਵੱਧ 2 ਜਾਂ 3 ਸਾਲ, ਜੇ ਦੋ ਦੇਸ਼ਾਂ ਦੀ ਵੀ ਜੰਗ ਲੱਗੀ ਹੁੰਦੀ ਹੈ।
ਨਹੀਂ,
ਜੇ ਹਾਲੇ ਵੀ ਸਿੱਖਾਂ ਨੂੰ ਆਪਣਾ ਰਾਜ ਨਹੀਂ ਮਿਲਿਆ ਤਾਂ ਫਿਰ ਕਦੋਂ ਮਿਲਿਆ?
ਹੁਣ ਜਿਹੜੀ ਸਾਡੇ ਗੁਲਾਮੀ ਗਲ ਪਈ ਹੈ, ਉਹ 175 ਸਾਲ ਹੋ।
ਖਾਲਿਸਤਾਨ ਦਾ ਰੋਡ ਮੈਪ ਕੀ ਹੈ?
ਇਹ ਉਹ ਸੋਵਰੈਨਿਟੀ ਦਾ ਸੰਘਰਸ਼ ਹੈ।
ਫਿਰ ਤੁਸੀਂ ਰੈਫਰੈਂਡਮ ਨੂੰ ਸਪੋਰਟ ਕਿਉਂ ਨਹੀਂ ਕਰਦੇ?
ਇਸ ਧਰਤੀ ਤੇ ਤਾਂ ਨਹੀਂ ਨਾ ਹੋ ਰਿਹਾ। ਇਹਨਾਂ ਨੇ ਸਾਨੂੰ ਪਿਛਲੇ 70 ਸਾਲ 'ਚ ਇੰਨਾ ਏਲੀਅਨੇਟ ਕਰਤਾ, ਇਹਨਾਂ ਸਾਨੂੰ ਦੂਰ ਧੱਕਤਾ। ਨਾਲੇ ਇਹ ਜਿਹੜਾ ਇਲੈਕਸ਼ਨਾਂ ਜਿੱਤਣਾ ਇੱਕ ਬੜਾ ਅਜੀਬ ਜਿਹਾ ਅਰਿਥਮੈਟਿਕ ਹੈ। ਅਸੀਂ ਸਮਝੌਤਾ ਕਰਨ ਨੂੰ ਤਿਆਰ ਹਾਂ, ਬਟ ਸਿਧਾਂਤ ਨਹੀਂ ਛੱਡ ਸਕਦੇ।
ਤੁਹਾਡੀ ਪਾਰਟੀ ਦੇ ਲਈ ਅਨੰਦਪੁਰ ਸਾਹਿਬ ਦੇ ਮਤੇ ਦੇ ਕੀ ਮਾਇਨੇ ਨੇ?
ਉਹ ਇੱਕ ਹਿਸਟਰੀ ਦਾ ਪੜਾਅ ਹੈ।
ਜਿਹੜੇ ਖੁਦ ਸਿਮਰਨਜੀਤ ਸਿੰਘ ਮਾਨ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸੀ, ਉਹ ਅਰਵਿੰਦ ਕੇਜਰੀਵਾਲ ਦੇ ਕੋਲ ਜਾ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ। ਉਹਨਾਂ ਨੂੰ ਇਹ ਲੱਗਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਆਧਾਰ ਨਹੀਂ ਹੈ।
ਪੁੱਤਰ ਬਾਪ ਦੀ ਵਿਰਾਸਤ ਲੈਂਦਾ ਹੈ, ਬਟ ਆਫ ਲੇਟ ਮੈਂ ਦੇਖ ਰਿਹਾ ਵੀ ਬਾਪ ਪੁੱਤਰਾਂ ਦੀ ਵਿਰਾਸਤ ਲੈਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਵੀ ਡਿਸੀਜਨ ਲੈ ਲੇ ਜੋ ਗਵਰਨਮੈਂਟ ਆਫ ਇੰਡੀਆ ਨੂੰ ਮਨਜ਼ੂਰ ਨਹੀਂ, will he remain the chief minister? ਇਹ ਕਹਿ ਰਹੇ ਮੈਂ ਧਰਨਾ ਲਾਉਣਾ ਜੀ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੰਦੇ ਤੁਸੀਂ। ਅਗਲੇ ਦਿਨ ਕੱਢ ਕੇ ਕੰਨੋਂ ਬਾਹਰ ਕੇ ਬਾਹਰ ਮਾਰ।
ਇੱਕ ਵੇ ਤਾਂ ਤੁਹਾਡਾ ਵੀ ਇਲੈਕਸ਼ਨ ਦੇ ਜ਼ਰੀਏ ਆਉਣ ਦਾ ਹੀ ਹੈ ਨਾ। ਸੋ ਅਸੀਂ ਵੀ ਉਸੇ
ਸਾਡਾ ਐਂਡ ਗੋਲ ਇਲੈਕਸ਼ਨਸ ਦੇ ਜ਼ਰੀਏ ਨਹੀਂ। ਮੈਂ ਤਾਂ ਐਮਪੀ ਬਣਨਾ, ਮੈਂ ਮਿਨਿਸਟਰ ਬਣਨਾ, ਮੈਂ ਐਮਐਲਏ ਬਣਨਾ, ਮੈਂ ਚੀਫ ਮਿਨਿਸਟਰ। ਆਪਦੇ ਕਹਿੰਦੇ ਆਪਦੇ ਗਿਰੇਬਾਨ ਮੈਂ ਵੀ ਝਾਂਕ ਕੇ ਦੇਖੋ ਨਾ ਕਿ ਮੈਂ ਕੀ ਕੀ ਕਰਦਾ ਰਿਹਾ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਜਿਸ ਮਹਿਮਾਨ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਪਰਿਵਾਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਪਿਛਲੇ ਇੱਕ ਸਦੀ ਤੋਂ ਸਰਗਰਮ ਰਿਹਾ ਹੈ। ਉਹ ਖੁਦ ਵੀ ਪੰਜਾਬ ਦੀ ਰਾਜਨੀਤੀ ਦਾ ਹਿੱਸਾ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਨੇ। ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਇਸ ਵਾਰ ਉਹਨਾਂ ਨੇ ਚੋਣ ਵੀ ਲੜੀ ਹੈ। ਮੈਂ ਗੱਲ ਕਰ ਰਹੀ ਹਾਂ ਸਰਦਾਰ ਕੁਸ਼ਲਪਾਲ ਸਿੰਘ ਮਾਨ ਦੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਔਰ ਲਗਾਤਾਰ ਹੁਣ ਪੰਜਾਬੀ ਰਾਜਨੀਤੀ ਦੇ ਵਿੱਚ ਵਿਚਰ ਰਹੇ ਨੇ, ਸਰਗਰਮੀਆਂ ਪਾਰਟੀ ਦੀਆਂ ਵਧਾਈਆਂ ਹੋਈਆਂ ਨੇ। ਸੋ ਪੰਜਾਬ ਦੇ ਕਈ ਗੰਭੀਰ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਜ਼ਰੂਰੀ ਹੈ। ਕੁਝ ਮੁੱਦੇ ਸਿੱਖਪਨ ਦੇ ਨਾਲ ਜੁੜੇ ਹੋਏ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੁਸ਼ਲਪਾਲ ਮਾਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਪਿਛਲੇ 40 ਸਾਲਾਂ ਤੋਂ ਤੁਹਾਡੀ ਪਾਰਟੀ shiromaniakalidalamritsar ਇੱਕ ਵਿਚਾਰਧਾਰਾ ਤੇ ਕੰਮ ਕਰ ਰਹੀ ਹੈ। ਉਸ ਵਿਚਾਰਧਾਰਾ ਦਾ ਨਾਮ ਹੈ ਖਾਲਿਸਤਾਨ। ਖਾਲਿਸਤਾਨ ਦਾ ਰੋਡ ਮੈਪ ਕੀ ਹੈ?
ਤੁਸੀਂ 40 ਸਾਲ ਦੀ ਗੱਲ ਕਰਦੇ ਹੋ, ਪਿਛਲੇ 400 ਸਾਲ ਤੋਂ ਇਹ ਕੌਮ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਔਰ ਪੀਰੀ ਦਾ ਸਿਧਾਂਤ ਦਿੱਤਾ, ਠੀਕ ਹੈ। ਉਸ ਮੀਰੀ ਲਈ ਲੜਦੇ ਆ ਸਾਨੂੰ ਤਕਰੀਬਨ ਤਕਰੀਬਨ 400 ਤੋਂ ਉੱਤੇ ਸਾਲ ਹੋ ਗਏ। ਉਹਦੇ ਵਿੱਚੋਂ ਇੱਕ ਵਕਫਾ ਆਇਆ ਜਦੋਂ ਸਾਡੇ ਕੋਲ ਲਿਮਿਟਿਡ ਸੋਵਰੈਨਿਟੀ ਰਹੀ 1750 ਤੋਂ 1799 ਤੱਕ ਔਰ 1799 ਤੋਂ 1849 ਤੱਕ। ਇਹ 100 ਸਾਲ ਦਾ ਵਕਫਾ ਸੀ ਜਦੋਂ ਸਾਡੇ ਅਸੀਂ ਸੋਵਰਨ ਰਹੇ ਹਾਂ। ਸੋ ਇਹ ਉਸ ਸੋਵਰੈਨਿਟੀ ਦਾ ਸੰਘਰਸ਼ ਹੈ 40 ਸਾਲ ਤਾਂ। ਔਰ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਾਂਗਾ ਭਈ 1857 ਦੇ ਗਦਰ ਤੋਂ ਵੀ ਪਹਿਲਾਂ ਭਾਈ ਮਹਾਰਾਜ ਸਿੰਘ ਨੂੰ, ਸ਼ਾਇਦ ਤੁਹਾਡੇ ਦਰਸ਼ਕਾਂ ਨੇ ਨਾਂ ਨਹੀਂ ਸੁਣਿਆ ਹੋਣਾ, ਉਹਨਾਂ ਨੇ 1849 ਤੋਂ ਬਾਅਦ ਘੋੜਾ ਚੁੱਕ ਕੇ ਸਾਰੇ ਪੰਜਾਬ ਦਾ ਦੌਰਾ ਕਰਨਾ ਸ਼ੁਰੂ ਕਰਤਾ। 1852 ਚ ਉਹਨਾਂ ਨੂੰ ਪ੍ਰੇਮਾ ਕਨਸਪੀਰੇਸੀ ਕੇਸ 'ਚ ਅਰੈਸਟ ਕਰਕੇ, ਸਜ਼ਾ ਕਰਕੇ ਸਿੰਗਾਪੁਰ ਜਲਾਵਤਨ ਕਰਤਾ 1855 ਚ। ਸੋ ਸਾਡਾ ਜਿਹੜੀ ਰਾਜ ਜਾਣ ਤੋਂ ਬਾਅਦ, ਠੀਕ ਹੈ, ਖੁਦ ਮੁਖਤਿਆਰੀ ਦੀ ਲੜਾਈ ਤਾਂ ਭਾਈ ਮਹਾਰਾਜ ਸਿੰਘ ਵੇਲੇ ਦੀ ਸ਼ੁਰੂ ਹੋਈ। ਸੋ 40 ਸਾਲ ਵਾਲੀ ਪਹਿਲਾਂ ਤਾਂ ਮੈਂ ਇਸ ਗੱਲ ਨਾਲ ਹੀ ਐਗਰੀ ਨਹੀਂ ਕਰਦਾ ਵੀ, ਔਰ ਇਹ ਹੁਕਮ ਗੁਰੂ ਗੋਬਿੰਦ ਸਿੰਘ ਦਾ, ਠੀਕ ਹੈ। ਸੋ ਔਰ ਅਸੀਂ ਇੱਕ ਨੇਸ਼ਨ ਹੈ ਔਰ ਇੱਕ ਨੇਸ਼ਨ ਸਟੇਟ ਹੋਣੀ ਬਹੁਤ ਜ਼ਰੂਰੀ ਹੈ। ਐਂਡ ਅਸੀਂ ਇਹਦੇ ਚ ਹੁਣ ਤੁਹਾਡਾ ਕੀ ਸਵਾਲ ਹੈ, ਮੈਨੂੰ ਇਹ ਦੱਸੋ।
ਜੇ ਤੁਸੀਂ 400 ਸਾਲ ਦੀ ਗੱਲ ਕਰਦੇ ਹੋ ਤਾਂ 400 ਸਾਲ ਦਾ ਵਕਫਾ ਬਹੁਤ ਲੰਬਾ ਹੁੰਦਾ ਹੈ, ਹਨਾ? ਕੋਈ ਜੰਗ ਵੀ ਜਿੱਤਣੀ ਹੁੰਦੀ ਹੈ ਤਾਂ ਵੱਧ ਤੋਂ ਵੱਧ 2 ਜਾਂ 3 ਸਾਲ, ਜੇ ਦੋ ਦੇਸ਼ਾਂ ਦੀ ਵੀ ਜੰਗ ਲੱਗੀ ਹੁੰਦੀ ਹੈ, ਪਰ 400 ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ ਹੈ। ਜੇ ਹਾਲੇ ਵੀ ਸਿੱਖਾਂ ਨੂੰ ਆਪਣਾ ਰਾਜ ਨਹੀਂ ਮਿਲਿਆ ਤਾਂ ਫਿਰ ਕਦੋਂ ਮਿਲੇਗਾ?
ਇਸ 400 ਸਾਲ 'ਚ 100 ਸਾਲ ਮਿਲਿਆ ਹੈ। ਔਰ ਦੂਸਰੀ ਗੱਲ, ਮੈਂ ਤੁਹਾਨੂੰ ਯਹੂਦੀਆਂ ਦੀ ਐਗਜ਼ਾਮਪਲ ਦੇਣਾ, ਉਹਨਾਂ ਨੇ 2000 ਸਾਲ ਸੰਘਰਸ਼ ਕਰਨ ਤੋਂ ਬਾਅਦ ਇਜ਼ਰਾਈਲ ਕ੍ਰੀਏਟ ਕੀਤਾ। ਸੋ ਜਿਹੜੀ ਤੁਹਾਡੀ ਗੱਲ ਹੈ, ਇੱਕ ਤਾਂ ਅਸੀਂ 400 ਸਾਲ ਚੋਂ 100 ਸਾਲ ਦਾ ਰਾਜ ਕਰ ਬੈਠੇ। ਹੁਣ ਜਿਹੜੀ ਸਾਡੇ ਗੁਲਾਮੀ ਗਲ ਪਈ ਹੈ, ਉਹ 175 ਸਾਲ ਹੋ ਗਈ। ਸੋ ਸੰਘਰਸ਼ ਤਾਂ ਚੱਲਣਾ।
ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਸਿੱਖ ਸੰਗਤ ਖਾਲਿਸਤਾਨ ਰੈਫਰੈਂਡਮ ਕਰਦੀ ਹੈ। ਤੁਹਾਡੀ ਇਹ ਜਿਹੜਾ ਏਜੰਡਾ ਉਹ ਵੀ ਖਾਲਿਸਤਾਨ ਹੈ, ਫਿਰ ਤੁਸੀਂ ਰੈਫਰੈਂਡਮ ਨੂੰ ਸਪੋਰਟ ਕਿਉਂ ਨਹੀਂ ਕਰਦੇ?
ਦੇਖੋ, ਉਹਦੀ ਕੋਈ ਲੀਗਲ ਬੇਸਿਸ ਨਹੀਂ ਹੈ। ਉਹ ਰੈਫਰੈਂਡਮ can not enforce anything. ਇੱਕ ਵੇਵ ਹੈ, ਚੱਲ ਰਹੀ ਹੈ। ਨਾਲੇ ਉਹਦਾ ਲੀਗੈਲਿਟੀ ਜਿਹੜੀ ਹੈਗੀ ਹੈ, ਉਹ ਉਹਦੇ ਚ ਇਸ਼ੂਜ਼ ਨੇ। ਫਿਰ ਉਹ ਵਿਦ ਇੰਡੀਅਨ ਸਟੇਟ ਕੰਪਲਿਕੇਸ਼ਨ, ਉਹ ਇਸ ਧਰਤੀ ਤੇ ਤਾਂ ਨਹੀਂ ਨਾ ਹੋ ਰਿਹਾ। ਆਪਾਂ ਤਾਂ ਇਸ ਧਰਤੀ ਤੇ ਬੈਠੇ।
ਇਸ ਧਰਤੀ ਦੇ ਉੱਤੇ ਤਾਂ ਆਪਾਂ ਖਾਲਿਸਤਾਨ ਦਾ ਨਾਮ ਵੀ ਨਹੀਂ ਲੈ ਸਕਦੇ।
ਬਸ ਫਿਰ ਬਸ ਅਸੀਂ ਸੰਘਰਸ਼ ਵੀ ਕਰਨਾ ਹੈ, ਅਸੀਂ ਬੰਦਿਆਂ ਨੂੰ ਵੀ ਪ੍ਰੋਟੈਕਟ ਕਰਨਾ ਹੈ, ਸਾਰੇ ਪਾਸੋਂ ਵੇਖਣਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਨੀ ਵਾਰ ਵੀ ਲੋਕ ਸਭਾ ਦੇ ਵਿੱਚ ਗਏ ਨੇ, ਮੈਂਬਰ ਪਾਰਲੀਮੈਂਟ ਬਣੇ ਨੇ, ਤਾਂ ਇੱਕ ਸੰਵਿਧਾਨ ਦੇ ਅਧੀਨ ਰਹਿ ਕੇ ਉਹ ਸਹੁੰ ਚੱਕਦੇ ਨੇ। ਬਹੁਤ ਸਾਰੇ ਲੋਕ ਸਵਾਲ ਵੀ ਇਹ ਕਰਦੇ ਨੇ ਕਿ ਪਾਰਟੀ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਚੋਣ ਲੜਦੀ ਹੈ, ਜੋ ਸੰਵਿਧਾਨਿਕ ਅਧਿਕਾਰ ਦਿੱਤੇ ਗਏ ਨੇ ਕੈਂਡੀਡੇਟ ਨੂੰ, ਉਸੇ ਤਰੀਕੇ ਨਾਲ ਪਾਰਟੀ ਰਾਹ ਅਪਣਾਉਂਦੀ ਹੈ, ਪਰ ਗੱਲ ਖਾਲਿਸਤਾਨ ਦੀ ਕਰਦੀ ਹੈ। ਪਰ ਜੇ ਭਾਰਤੀ ਸੰਵਿਧਾਨ ਦੀ ਗੱਲ ਕਰੀਏ, ਦਾਇਰੇ ਦੇ ਵਿੱਚ ਰਹਿੰਦੇ ਹੋ, ਪਰ ਖਾਲਿਸਤਾਨ ਤਾਂ ਸੰਵਿਧਾਨ ਮਤਲਬ ਮਨਜ਼ੂਰ ਨਹੀਂ ਕਰਦਾ, ਫਿਰ ਕਿਸ ਤਰ੍ਹਾਂ ਕੰਮ ਚੱਲਦਾ?
ਸੁਪਰੀਮ ਕੋਰਟ ਦੀਆਂ ਜੱਜਮੈਂਟਸ ਕਨਸਟੀਟਿਊਸ਼ਨ ਤੋਂ ਬਾਹਰ ਨੇ। ਸੁਪਰੀਮ ਕੋਰਟ ਆਫ ਇੰਡੀਆ ਨੇ ਕਿਹਾ ਹੈ ਨਾ ਵੀ ਤੁਸੀਂ ਖਾਲਿਸਤਾਨ ਮੰਗ ਵੀ ਸਕਦੇ ਹੋ, ਗੱਲ ਵੀ ਕਰ ਸਕਦੇ ਹੋ, ਤੇ ਉਹ you know unconstitutional ਨਹੀਂ ਹੈਗਾ। ਹੁਣ ਇਹ ਜਿਹੜੇ ਲੋਕ ਕਹਿੰਦੇ ਨੇ, ਉਹਨਾਂ ਦੀ ਇੰਟਰਪ੍ਰੀਟੇਸ਼ਨ ਸੁਪਰੀਮ ਕੋਰਟ ਦੀ ਇੰਟਰਪ੍ਰੀਟੇਸ਼ਨ ਤੋਂ ਉੱਤੇ ਹੈ। So it's totally lawful. ਔਰ ਦੂਸਰੀ ਗੱਲ, ਤੁਸੀਂ ਕਹਿੰਦੇ ਹੋ ਜੀ ਸੰਵਿਧਾਨ ਨਹੀਂ ਮੰਨਦੇ, ਉਹ ਨਹੀਂ ਮੰਨਦੇ। ਤੁਸੀਂ ਆਪਦਾ ਨਾਮ ਕਮਲਜੀਤ ਕੌਰ ਦੱਸਿਆ।
ਬਿਲਕੁਲ।
ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ ਵੀ ਤੁਸੀਂ ਤਾਂ ਸਿੱਖ ਵੀ ਹੈ ਨਹੀਂ। ਮੰਨਦੇ ਹੋ ਫਿਰ?
ਨਹੀਂ, ਬਿਲਕੁਲ, ਮੈਂ ਸਿੱਖ ਹਾਂ।
So there are parts of it which you don't agree. ਆਪਾਂ ਕਨਸਟੀਟਿਊਸ਼ਨਲਿਸਟ ਹੈ ਤੇ ਇਹ ਸੰਵਿਧਾਨ ਜਿਹਨੂੰ 100 ਵਾਰ ਤੋਂ ਉੱਪਰ Indian state and Indian parliament amend ਕਰ ਚੁੱਕੇ 75 ਸਾਲਾਂ 'ਚ, ਅਮਰੀਕਨ ਕਨਸਟੀਟਿਊਸ਼ਨ 250 ਸਾਲ 'ਚ 27 ਵਾਰ ਅਮੈਂਡ ਹੋਇਆ। ਇਸੇ ਕਨਸਟੀਟਿਊਸ਼ਨ ਨੇ ਬੰਦੀ ਸਿੱਖਾਂ ਨੂੰ ਸਜ਼ਾਵਾਂ ਦਿੱਤੀਆਂ। ਉਸੇ ਕਨਸਟੀਟਿਊਸ਼ਨ ਦੇ ਮੁਤਾਬਕ ਉਹ ਸਜ਼ਾਵਾਂ ਮੁੱਕ ਚੁੱਕੀਆਂ। ਫਿਰ ਇਹ ਤਾਂ ਉਹੀ ਸੰਵਿਧਾਨ ਨਹੀਂ ਮੰਨਦੇ, ਫਿਰ ਆਪਾਂ ਨੂੰ ਕਿਹੜੀ ਗੱਲ ਹੈ? ਇਹ ਤਾਂ ਐਵੇਂ ਸਟੇਟ ਦਾ ਨੈਰੇਟਿਵ ਹੈ ਜਿਹੜਾ ਪਿੱਟਿਆ ਹੋਇਆ, ਮੈਂ ਇਹਨੂੰ ਕਹਿੰਦਾ ਹੁੰਦਾ ਇਹ ਪਿੱਟਿਆ ਹੋਇਆ ਨੈਰੇਟਿਵ ਹੈ। ਮੈਂ ਹੁਣ ਤੁਹਾਨੂੰ ਕਿੰਨੀਆਂ ਐਗਜ਼ਾਮਪਲਸ ਦੇ ਦਿਆਂ, ਗਲੋਬਲ ਐਂਡ ਇੰਡੀਅਨ, ਜਿਹਦੇ ਚ ਆਪ ਹੀ ਨਹੀਂ ਮੰਨਦੇ।
ਜੇ ਸੁਪਰੀਮ ਕੋਰਟ ਕਹਿੰਦੀ ਹੈ ਕਿ ਖਾਲਿਸਤਾਨ ਦਾ ਨਾਮ ਲੈਣਾ ਜਾਂ ਖਾਲਿਸਤਾਨ ਦੇ ਵਿੱਚ ਕੁਝ ਵੀ ਗਲਤ ਨਹੀਂ ਹੈ, ਫਿਰ ਅਸੀਂ ਫ੍ਰੀਲੀ ਖਾਲਿਸਤਾਨ ਦਾ ਨਾਮ ਕਿਉਂ ਨਹੀਂ ਲੈ ਸਕਦੇ? ਜੇ ਲੈਂਦੇ ਆ ਜਾਂ ਖਾਲਿਸਤਾਨ
ਕਿਉਂਕਿ ਇੰਡੀਅਨ ਸਟੇਟ ਨੈਰੇਟਿਵ ਨਹੀਂ ਬਿਲਡ ਕਰਨ ਦੇਣਾ ਚਾਹੁੰਦੀ। ਕੋਈ ਵੀ ਸਰਕਾਰ ਹੋਵੇ, ਕੋਈ ਵੀ ਮੁਲਕ ਹੋਵੇ, ਉਹ ਖਿੱਤਾ ਕੋਈ ਵੀ ਖਿੱਤੇ ਨੂੰ ਅਲੱਗ ਨਹੀਂ ਹੋਣ ਦੇਣਾ ਚਾਹੁੰਦੀ। ਅਸੀਂ ਜਿਹੜੇ ਪੰਜਾਬ ਦੇ ਸਿੱਖ ਹੈ, ਆਪਾਂ ਯੂਨੀਅਨ ਆਫ ਇੰਡੀਆ 47 ਦੇ ਵਿੱਚ ਫ੍ਰੀ will ਚ ਜੁਆਇਨ ਕੀਤੀ ਸੀ, out of our free will. But what happened is ਇਹਨਾਂ ਨੇ ਸਾਨੂੰ ਪਿਛਲੇ 70 ਸਾਲ ਚ ਇੰਨਾ ਏਲੀਅਨੇਟ ਕਰਤਾ, ਇਹਨਾਂ ਸਾਨੂੰ ਦੂਰ ਧੱਕਤਾ। ਅਸੀਂ ਦੇਖੋ ਆਪਦੇ ਘਰ ਬਾਰ ਜ਼ਮੀਨਾਂ ਛੱਡ ਕੇ ਇੱਥੇ ਆਏ ਸੀ, ਬਟ ਇਹਨਾਂ ਨੇ ਇੰਨਾ ਕੁ ਜ਼ਿਆਦਾ ਏਲੀਅਨੇਟ ਕਰਤਾ, ਇੰਨਾ ਕੁ ਜ਼ਿਆਦਾ ਦੂਰ ਧੱਕਤਾ ਮਨੋਂ ਕਿ ਅਸੀਂ ਇਹ ਸੋਚਣ ਦੇ ਮਜਬੂਰ ਹੋ ਗਏ ਵੀ 47 ਦੇ ਵਿੱਚ ਗਲਤੀ ਹੋਈ। ਇੱਕ ਕੌਨਸ਼ੀਅਸ ਡਿਸੀਜਨ ਲਿਆ ਗਿਆ ਸੀ which everybody now feels it was a wrong decision. So onus ਕੋਲ ਰੱਖਣ ਦਾ ਜਿਹੜਾ ਘਰ ਦਾ ਮਾਲਕ ਹੁੰਦਾ, ਉਹਦਾ ਹੁੰਦਾ। ਅਸੀਂ ਤਾਂ ਸਭ ਕੁਝ ਛੱਡ ਕੇ ਆ ਗਏ ਸੀ, ਉੱਜੜ ਕੇ ਆ ਗਏ ਸੀ। ਸਾਡਾ ਤਾਂ ਉਜਾੜਾ ਮੁੱਕਿਆ ਹੀ ਨਹੀਂ।
ਅਕਾਲੀ ਦਲ ਨੂੰ ਪੰਜਾਬ ਦੀ ਖੇਤਰੀ ਪਾਰਟੀ ਕਹਿੰਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਜੇ ਪੰਜਾਬ ਬਚਾਉਣਾ ਹੈ ਤੇ ਉਹਦੀ ਖੇਤਰੀ ਪਾਰਟੀ ਦਾ ਜਿਹੜਾ ਬੇਸ ਹੈ ਉਹ ਮਜ਼ਬੂਤ ਹੋਣਾ ਜ਼ਰੂਰੀ ਹੈ। ਪੰਜਾਬ ਦੇ ਵਿੱਚ ਕਿੰਨੇ ਅਕਾਲੀ ਦਲ ਨੇ? ਮੇਨ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਤੁਹਾਡਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਤੇ ਹੁਣ ਵੀ ਕਿੰਨੇ ਅਕਾਲੀ ਦਲ ਨਿਕਲ ਕੇ ਆ ਰਹੇ ਨੇ। ਸਮੇਂ-ਸਮੇਂ ਤੇ ਵੱਖ-ਵੱਖ ਸ਼੍ਰੋਮਣੀ ਅਕਾਲੀ ਦਲ ਪੈਦਾ ਹੁੰਦੇ ਰਹੇ ਨੇ, ਪਰ ਅੱਜ ਤੱਕ ਪੰਜਾਬ ਦਾ ਭਲਾ ਕੋਈ ਵੀ ਅਕਾਲੀ ਦਲ ਨਹੀਂ ਕਰ ਸਕਿਆ।
ਨਹੀਂ, ਐਸੀ ਗੱਲ ਨਹੀਂ ਹੈਗੀ। ਮਤਲਬ ਤੁਸੀਂ ਹੁਣ ਜਿਹੜਾ ਵਰਤਮਾਨ ਇਤਿਹਾਸ ਹੈ, ਸਿਰਫ ਉਹਦੀ ਗੱਲ ਕਰ ਰਹੇ ਹੋ ਜੋ ਬਾਦਲ ਪਰਿਵਾਰ ਕੋਲ ਰਿਹਾ।
ਸੋ ਆਪਾਂ ਲੜਦੇ ਰਹੇ ਹਾਂ। ਦੇਖੋ, ਅਕਾਲੀ ਦਲ ਦੀ ਜਿਹੜੀ ਸਿਰਜਣਾ ਹੋਈ ਹੈ, ਉਹ ਅਕਾਲ ਤਖਤ ਸਾਹਿਬ ਤੇ ਹੋਈ ਹੈ ਔਰ ਸੰਘਰਸ਼ ਕਰਨ ਵਾਸਤੇ ਹੋਈ ਹੈ। ਰਾਜ ਕਰਨਾ is by the ਵੇ। ਅੱਜ ਜਿਹੜੀਆਂ ਸਾਡੇ ਨਾਲ ਧੱਕੇ ਹੋ ਰਹੇ ਆ, ਬੇਇਨਸਾਫੀਆਂ ਹੋ ਰਹੀਆਂ ਪੰਜਾਬ ਨਾਲ ਤੇ ਪੰਥ ਨਾਲ ਤੇ ਕੌਮ ਨਾਲ, ਉਹਨਾਂ ਖਿਲਾਫ ਆਵਾਜ਼ ਉੱਠਣਾ ਵੀ ਅਕਾਲੀ ਦਲ ਦਾ ਕੰਮ ਹੈ। ਰਾਜ ਕਰਨਾ is by the ਵੇ, ਸਿਰਜਣਾ ਸੰਘਰਸ਼ ਵਾਸਤੇ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹ ਪ੍ਰੋਟੈਕਸ਼ਨ ਵਾਸਤੇ ਬਣੀ, ਤੁਸੀਂ ਸਮਝੋ ਕੌਮ ਦੀ ਪ੍ਰੋਟੈਕਸ਼ਨ ਵਾਸਤੇ ਬਣੀ। ਸੋ ਜਿਹੜਾ ਤੁਹਾਡਾ ਕੁਐਸਚਨ ਹੈ ਨਾ, ਬੜਾ ਇੱਕ ਲਿਮਿਟਿਡ ਜਿਹਾ ਇੱਕ ਦਾਇਰੇ ਦੇ ਵਿੱਚ ਹੈ ਵੀ ਉਹ ਜਿਹੜਾ ਟਿਪੀਕਲ ਨੈਰੇਟਿਵ ਹੈ, ਬਿਗਰ ਜੀਓਪੋਲਿਟਿਕਸ, ਬਿਗਰ ਜਿਹੜੀ ਵਰਲਡ ਵਿਊ ਹੈ, ਉਹਨਾਂ ਨਾਲ ਕਿ ਬੜਾ ਇੱਕ ਰਿਸਟ੍ਰਿਕਟਡ ਹੈ, ਜਿਵੇਂ ਇੱਕ ਪੰਚਾਇਤ ਦੀ ਗੱਲ ਹੁੰਦੀ ਹੈ ਜੀ, ਭਲਾ ਨਹੀਂ ਹੋਇਆ। ਜਿੰਨਾ ਅਕਾਲੀ ਦਲ ਅੰਮ੍ਰਿਤਸਰ ਨੇ ਹਾਈਲਾਈਟ ਕੀਤਾ, ਜਿੰਨਾ ਜੋ ਜ਼ੁਲਮ ਹੋ ਰਿਹਾ ਹੈ ਔਰ ਪਿਛਲੇ 150 ਸਾਲ ਚ ਹੋ ਰਿਹਾ ਹੈ, ਔਰ ਉਹ ਜਿਹੜਾ ਸੰਘਰਸ਼ ਕੀਤਾ ਹੈ, ਉਹ ਸਾਰਾ।
ਫਿਰ ਪੰਜਾਬੀ ਉਸ ਸੰਘਰਸ਼ ਨੂੰ ਕਿਉਂ ਨਹੀਂ ਸਮਝ ਸਕੇ? ਤੁਸੀਂ ਇਲੈਕਸ਼ਨ ਹਰ ਸਾਲ, ਮਤਲਬ ਹਰ ਇਲੈਕਸ਼ਨਸ ਦੇ ਵਿੱਚ ਕੰਟੈਸਟ ਕਰਦੇ ਹੋ।
ਦੇਖੋ, ਗੱਲ ਸੁਣੋ, ਗੱਲ ਇਹ ਹੈ ਕਿ ਨੈਰੇਟਿਵ ਹੈ ਜਿਹੜਾ, ਉਹ ਇੱਕ ਬਿਲਡ ਹੋਇਆ। 95 ਤੱਕ ਇੰਨਾ ਤਸ਼ੱਦਦ ਹੋ ਚੁੱਕਿਆ ਸੀ, ਲੋਕ ਪਿੱਛੇ ਹਟ ਗਏ। ਨਾਲੇ ਇਹ ਜਿਹੜਾ ਇਲੈਕਸ਼ਨਾਂ ਜਿੱਤਣਾ ਇੱਕ ਬੜਾ ਅਜੀਬ ਜਿਹਾ ਅਰਿਥਮੈਟਿਕ ਹੈ। ਇਹ will of the people ਨਹੀਂ ਕਰਦਾ, ਕਿਉਂਕਿ ਬਾਦਲ ਦਲ ਨੇ ਉਦੋਂ ਇਹਨੂੰ ਪੰਜਾਬੀ ਪਾਰਟੀ ਬਣਾ ਕੇ ਬੀਜੇਪੀ ਨਾਲ ਸਮਝੌਤਾ ਕਰਤਾ, ਜਿਹੜਾ ਅਕਾਲੀ ਦਲ ਦਾ ਐਂਟੀਥੀਸਿਸ ਹੈ। ਸੋ ਉਸ ਅਰਿਥਮੈਟਿਕ 'ਚ ਇਹ ਜਿੱਤਦੇ ਰਹੇ। ਐਂਡ ਸੈਕੰਡਲੀ, ਉਹ ਅਰਿਥਮੈਟਿਕ ਕਰਕੇ ਜਿੱਤੇ ਨੇ ਵੀ ਅਸੀਂ ਸਮਝੌਤਾ ਕਰ ਲਿਆ, ਬਟ ਸਮਝੌਤਾ ਕਰਨ ਕੀਤਾ ਸਿਧਾਂਤ ਛੱਡ ਕੇ। ਅਸੀਂ ਸਮਝੌਤਾ ਕਰਨ ਨੂੰ ਤਿਆਰ ਹਾਂ, ਬਟ ਸਿਧਾਂਤ ਨਹੀਂ ਛੱਡ ਸਕਦੇ। So there is a difference. Election ਜਿੱਤਣ ਵਾਸਤੇ ਸਿਧਾਂਤ ਨਹੀਂ ਛੱਡੇ ਜਾ ਸਕਦੇ। ਸਿਧਾਂਤਾਂ ਵਾਸਤੇ ਹੈ ਸਾਰਾ ਕੁਝ।
ਤੁਹਾਡੀ ਪਾਰਟੀ ਦੇ ਲਈ ਅਨੰਦਪੁਰ ਸਾਹਿਬ ਦੇ ਮਤੇ ਦੇ ਕੀ ਮਾਇਨੇ ਨੇ?
ਦੇਖੋ, ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਹੈ, ਉਹ ਹਿਸਟਰੀ ਦਾ ਇੱਕ ਪੜਾਅ ਸੀ। ਜਦੋਂ ਸਾਨੂੰ ਪ੍ਰੋਮਿਸਸ ਦਿੱਤੇ ਗਏ ਕਿ ਤੁਹਾਨੂੰ ਆਜ਼ਾਦ ਖਿੱਤਾ ਮਿਲੇਗਾ, ਇਹ ਮਿਲੇਗਾ, ਜਦੋਂ ਨਹੀਂ ਮਿਲੇ, ਉਦੋਂ ਬਾਅਦ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਆਉਂਦਾ ਹੈ। ਉਹਦੇ ਪਿੱਛੇ ਧਰਮ ਯੁੱਧ ਹੁੰਦਾ ਹੈ, ਉਹਦੇ ਪਿੱਛੇ ਮੋਰਚੇ ਲੱਗਦੇ ਆ, ਉੱਥੋਂ ਫੇਰ ਬਲੂ ਸਟਾਰ ਨਿਕਲਦਾ ਹੈ, ਉਦੋਂ ਬਾਅਦ ਕਤਲੇਆਮ ਨਿਕਲਦਾ ਹੈ। ਠੀਕ ਹੈ, ਉਦੋਂ ਬਾਅਦ ਫਿਰ ਅੰਮ੍ਰਿਤਸਰ ਐਲਾਨਨਾਮਾ ਆਉਂਦਾ ਹੈ। ਸੋ ਉਹ ਇੱਕ ਹਿਸਟਰੀ ਦਾ ਪੜਾਅ ਹੈ ਜਿਹਦੀ ਮੈਂ ਹੀ ਸਮਝਦਾ ਜੇ ਹੋ ਜੇ ਤਾਂ ਬਹੁਤ ਅੱਛੀ ਗੱਲ ਹੈ, ਸਾਡੇ ਕਈ ਮੁੱਦੇ ਮੁੱਕ ਜਾਣ।
ਬਿਲਕੁਲ।
ਬਟ ਮੇਰਾ ਖਿਆਲ ਇੰਡੀਅਨ ਸਟੇਟ ਬਹੁਤ ਦੂਰ ਜਾ ਚੁੱਕੀ। ਸੈਂਟਰ ਸਟੇਟ ਰਿਲੇਸ਼ਨਸ ਤੇ ਸਰਕਾਰੀਆ ਕਮਿਸ਼ਨ ਦੀ ਰਿਪੋਰਟ ਹੀ ਨਹੀਂ ਇੰਪਲੀਮੈਂਟ ਹੋਈ।
ਹੂੰ ਹੂੰ ਹੂੰ
ਸਰਕਾਰੀਆ ਕਮਿਸ਼ਨ ਇਸੇ ਕਰਕੇ ਬਣਿਆ ਸੀ ਨਾ, never got implement. So but ਇਹ ਤਾਂ anandpursahibresolution ਨੂੰ ਵੀ ਛੱਡ ਗਏ।
ਪੰਜਾਬੀ ਅਦਾਕਾਰ ਸੋਨੀਆ ਮਾਨ ਬੜੇ ਵੱਡੀ ਫੈਨ ਸੀ ਸਿਮਰਨਜੀਤ ਸਿੰਘ ਮਾਨ ਦੀ। ਤਲਵਾਰ ਬਾਰੇ ਅਕਸਰ ਗੱਲ ਕਰਦੇ ਸੀ ਵੀ ਜੇ ਪੰਜਾਬੀ ਹੋ ਤੁਸੀਂ ਵੋਟ ਪਾਉਣੀ ਹੈ ਨਾ ਤਾਂ ਬੁੱਢੇ ਜਰਨੈਲ ਦਾ ਧਿਆਨ ਰੱਖਿਓ, ਤਲਵਾਰ ਦਾ ਧਿਆਨ ਰੱਖਿਓ। ਪਰ ਜਿਹੜੇ ਖੁਦ ਸਿਮਰਨਜੀਤ ਸਿੰਘ ਮਾਨ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸੀ, ਉਹ ਅਰਵਿੰਦ ਕੇਜਰੀਵਾਲ ਦੇ ਕੋਲ ਜਾ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ।
ਦੇਖੋ, ਆਈਡੀਓਲੋਜੀ ਆਮ ਤੌਰ ਤੇ ਆਮ ਆਦਮੀ ਵਾਲਿਆਂ ਨੂੰ ਪੁੱਛੋ ਵੀ ਤੁਹਾਡੀ ਆਈਡੀਓਲੋਜੀ ਕੀ ਹੈ, ਕਹਿੰਦੇ ਸਾਡੀ ਆਈਡੀਓਲੋਜੀ, ਪਾਰਟੀ ਦੀ ਕੋਈ ਆਈਡੀਓਲੋਜੀ। ਇਹ ਬੇਸਿਕਲੀ ਇੱਕ ਓਪਰਚੁਨਿਸਟਿਕ ਲੋਕ ਇਕੱਠੇ ਹੋ ਕੇ ਇਹਨਾਂ ਨੇ ਉਹ ਜਿਹੜਾ ਪੰਜਾਬ ਦੇ ਵਿੱਚ ਖਲਾਅ ਸੀ ਉਹਨੂੰ ਇਨਕੈਸ਼ ਕਰ ਲਿਆ। ਸੋ ਮੈਂ ਕਿਸੇ ਬਾਰੇ ਇੰਡੀਵਿਜੂਅਲ ਬਾਰੇ ਬੋਲਣਾ ਨਹੀਂ ਚਾਹੂੰਗਾ, ਬਟ ਲੋਕ ਓਪਰਚੁਨਿਸਟਿਕ ਹੁੰਦੇ ਆ, ਚਲੇ ਜਾਂਦੇ ਆ। ਸੋ ਐਡੀ ਵੱਡੀ ਕੋਈ ਗੱਲ ਨਹੀਂ।
ਜਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਆਧਾਰ ਨਹੀਂ ਹੈ, ਆਮ ਆਦਮੀ ਪਾਰਟੀ ਦਾ ਜ਼ਿਆਦਾ ਆਧਾਰ ਹੈ।
ਨਹੀਂ, it is not That, it's not about ਆਧਾਰ। ਤੁਸੀਂ ਉਸ ਫਲਸਫੇ ਨਾਲ, ਤੁਸੀਂ ਉਸ ਸਿਧਾਂਤ ਨਾਲ ਖੜਦੇ ਹੋ। ਹੁਣ ਜਿਹੜੀ ਪਾਰਟੀ ਵਿਵੇਕਾਨੰਦ ਫਾਊਂਡੇਸ਼ਨ ਚੋਂ ਨਿਕਲੀ ਹੈ, ਜੋ ਆਰਐਸਐਸ ਬੈਕਡ ਆਰਗੇਨਾਈਜੇਸ਼ਨ ਹੈ, ਜਾਂ ਜਿਹੜੀ ਬੀਜੇਪੀ ਆਰਐਸਐਸ ਵਾਲੀ ਹੈ, ਜੋ ਐਂਟੀਥੀਸਿਸ ਹੈ ਸਿੱਖੀ ਨਾਲ, ਉਹਨਾਂ ਦੀ ਫਿਲਾਸਫੀ ਮਨੂ ਸਮ੍ਰਿਤੀ ਹੈ, ਸਾਡੀ ਫਿਲਾਸਫੀ ਇਕੁਐਲਿਟੀ ਹੈ। ਠੀਕ ਹੈ, ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਉਹ ਇੰਡੀਵਿਜੂਅਲ ਦਾ ਭਲਾ ਮੰਗਦੇ ਹੈ। ਉਹ ਜਿੰਨੇ ਰਿਚੁਅਲਸ ਹੈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਬਟ ਜਿਹੜਾ ਮੈਂ ਸਮਝਦਾ ਹਿੰਦੂਇਜ਼ਮ ਦਾ ਜਿਹੜਾ ਪੂਜਾ ਕਰਨ ਦਾ ਤਰੀਕਾ ਹੈ, ਉਹ ਸੈਲਫ ਸੈਲਵੇਸ਼ਨ ਹੈ। ਉਹ ਆਰਕੀਟੈਕਚਰ ਵੀ ਡਿਪਿਕਟਡ ਹੈ। ਤੁਸੀਂ ਪੁਰਾਣੇ ਮੰਦਿਰ ਦੇਖੋ, ਛੋਟੇ ਹੁੰਦੇ ਨੇ। ਸੰਗਤ ਦਾ ਕਨਸੈਪਟ ਹੈ ਨਹੀਂ। ਕ੍ਰਿਸਚੀਅਨਿਟੀ ਚ ਮਾਸ ਦਾ ਕਨਸੈਪਟ ਹੈ, Sunday mass. So there is a lot of difference in the ideology. ਤੁਸੀਂ ਉਹਨੂੰ ਆਈਡੀਓਲੋਜੀ ਨੂੰ ਕਿਵੇਂ ਮੈਚ ਕਰ ਲਓਗੇ? ਐਂਡ ਤੁਸੀਂ ਜੇ ਉਧਰ ਚਲੇ ਜਾਂਦੇ ਹੋ ਫਿਰ ਤਾਂ ਮੈਂ ਵੀ ਜਾ ਕੇ ਕਿਤੇ ਚਲਾ ਜਾ, ਮੈਨੂੰ ਵੀ ਮਿਨਿਸਟਰੀਆਂ ਮਿਲ ਜਾਣਗੀਆਂ, ਮੈਂਬਰਸ਼ਿਪਸ ਮਿਲ ਜਾਣਗੀਆਂ, ਮੈਂ ਵੀ ਕਿਤੋਂ ਜਾ ਕੇ ਲੜ ਸਕਦਾ, ਮੈਂਬਰ ਪਾਰਲੀਮੈਂਟ ਬਣ ਸਕਦਾ। ਸੋ
ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਨੇ, ਸਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਬੜੇ ਵੱਡੇ ਮਾਰਜਨ ਨਾਲ ਜਿੱਤੇ ਨੇ। ਉਹਨਾਂ ਦੇ ਜਿਹੜੇ ਫਾਦਰ ਨੇ, ਉਹਨਾਂ ਦੀ ਸਟੇਟਮੈਂਟ ਬੀਤੇ ਦਿਨ ਹੀ ਆਈ ਸੀ। ਉਹਨਾਂ ਨੂੰ ਖਾਲਿਸਤਾਨ ਨੂੰ ਲੈ ਕੇ ਸਵਾਲ ਪੁੱਛਿਆ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਖਾਲਿਸਤਾਨ ਨਾਲੋਂ ਜ਼ਿਆਦਾ ਪੰਜਾਬ ਦੇ ਮੁੱਦੇ ਇਸ ਵੇਲੇ ਗੰਭੀਰ ਨੇ, ਪੰਜਾਬ ਦੇ ਮੁੱਦਿਆਂ ਵੱਲ ਧਿਆਨ ਦੇਣਾ ਜ਼ਿਆਦਾ ਜ਼ਰੂਰੀ ਹੈ, ਖਾਲਿਸਤਾਨ ਦੇ ਨਾਮ ਤੇ ਸਿਰਫ ਲੋਕਾਂ ਨੂੰ ਭਟਕਾਇਆ ਜਾ ਰਿਹਾ ਹੈ।
ਫਿਰ ਸਰ ਭਾਈ ਅੰਮ੍ਰਿਤਪਾਲ ਸਿੰਘ ਵੀ ਭਟਕਾ ਰਹੇ ਸੀ।
ਤੇ ਉਹ ਸਵਾਲ ਉਹਨਾਂ ਨੂੰ ਪੁੱਛਿਆ ਜਾਵੇ ਵੀ ਫਿਰ ਭਾਈ ਅੰਮ੍ਰਿਤਪਾਲ ਸਿੰਘ ਵੀ ਭਟਕਾ ਰਹੇ ਸੀ।
ਉਹਨਾਂ ਨੂੰ ਵੀ ਅਸੀਂ ਪੁੱਛਾਂਗੇ।
ਹਾਂ, ਸਿੰਪਲ। ਫਿਰ ਤਾਂ ਭਾਈ ਅੰਮ੍ਰਿਤਪਾਲ ਸਿੰਘ ਭਟਕਾ ਰਹੇ ਸੀ। ਇਹ ਜਿਹੜੇ ਬਾਪੂਆਂ ਦੀ ਹੋ ਗਿਆ ਨਾ ਕੰਮ ਸ਼ੁਰੂ, ਹਿਸਟਰੀ ਦੇ ਵਿੱਚ ਪੁੱਤਰ ਬਾਪ ਦੀ ਵਿਰਾਸਤ ਲੈਂਦਾ ਹੈ, ਬਟ ਆਫ ਲੇਟ ਮੈਂ ਦੇਖ ਰਿਹਾ ਵੀ ਬਾਪ ਪੁੱਤਰਾਂ ਦੀ ਵਿਰਾਸਤ ਲੈਣ ਦੀ ਕੋਸ਼ਿਸ਼ ਕਰਦੇ ਨੇ। So I think Sardar Tarsem Singh respected ਹੈ, ਵੱਡੇ ਨੇ ਬਜ਼ੁਰਗ, ਉਹਨਾਂ ਦਾ ਕੀ ਆਈਡੀਓਲੋਜੀਕਲ ਬੇਸ ਹੈ, ਕਿੰਨਾ ਕੁ ਸਮਝਦੇ ਹੈ। ਜੇ ਉਹ ਕੁਝ ਸਮਝਦੇ ਹੁੰਦੇ ਤਾਂ ਜਿਹੜਾ ਉਹਨਾਂ ਨੇ better part of his life ਹੈ, ਜਦੋਂ ਕੌਮ ਦਾ ਇੱਥੇ ਇੰਨਾ ਸੰਘਰਸ਼ ਹੋਇਆ, ਇੰਨਾ ਖੂਨ ਡੁੱਲਿਆ, ਕਦੀ ਆਵਾਜ਼ ਚੁੱਕੀ? ਸੋ ਮੈਂ ਕਿਸੇ ਨੂੰ ਡਿਸਰਿਸਪੈਕਟ ਨਹੀਂ ਕਰਦਾ, ਬਟ then ਕਈ ਵਾਰ ਇਨਸਾਨ ਦੀ ਨਾ ਨੂੰ ਸਮਝ ਨਹੀਂ ਆਉਂਦੀ ਕਿੰਨਾ ਤਾਂ ਖੂਨ ਡੁੱਲ ਗਿਆ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇਲੈਕਸ਼ਨਸ ਦੀ ਜੇ ਗੱਲ ਕਰੀਏ, ਲੋਕ ਸਭਾ ਦੀ ਮੈਂ ਖੁਦ ਕਵਰੇਜ ਕੀਤੀ ਹੈ ਤੇ ਮੈਂ ਦੋ ਸੀਟਾਂ ਦੇਖੀਆਂ ਨੇ, ਇੱਕ ਅਨੰਦਪੁਰ ਸਾਹਿਬ, ਕਿਉਂਕਿ ਮੇਰਾ ਖੁਦ ਦਾ ਹਲਕਾ ਅਨੰਦਪੁਰ ਸਾਹਿਬ ਹੈ, ਦੂਜਾ ਲੁਧਿਆਣਾ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ shiromaniakalidalamritsar ਦੇ ਕੈਂਡੀਡੇਟ ਖੜੇ ਸੀਗੇ। ਤੁਹਾਡੀ ਮੈਂ ਗੱਲ ਕਰਾਂ ਤਾਂ ਕੋਈ ਬਹੁਤ ਜ਼ਿਆਦਾ ਪ੍ਰਚਾਰ ਨਹੀਂ ਹੋਇਆ, ਕੈਂਪੇਨ ਨਹੀਂ ਹੋਈ, ਬਹੁਤ ਘੱਟ ਲੋਕਾਂ ਨੂੰ ਪਤਾ ਸੀ ਕਿ ਤੁਸੀਂ ਚੋਣ ਵੀ ਲੜ ਰਹੇ ਹੋ। ਜੇ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਦੀ ਗੱਲ ਕਰੀਏ ਤਾਂ ਇੱਕ ਬਹੁਤ ਵੱਡੀ ਕੁਰਬਾਨੀ ਉਹਨਾਂ ਦੇ ਪਰਿਵਾਰ ਦੀ, ਕਿੱਥੇ ਪਿੱਛੇ ਰਹਿ ਗਏ, ਕਿਉਂ?
ਪਹਿਲੀ ਗੱਲ ਤਾਂ ਜੇ ਤੁਸੀਂ ਮੈਨੂੰ ਕਵਰ ਕਰ ਰਹੇ ਸੀ, ਤੁਹਾਡਾ ਫਰਜ਼ ਸੀ ਮੈਨੂੰ ਮਿਲਣਾ, ਤੁਸੀਂ ਵੀ ਨਹੀਂ ਮਿਲੇ। ਹੁਣ ਮੈਨੂੰ ਨਹੀਂ ਪਤਾ ਫਿਰ ਤੁਹਾਡੀ ਕਵਰੇਜ ਕਿਹੋ ਜਿਹੀ ਹੈ ਜਾਂ ਤੁਹਾਡੇ ਫੀਡਬੈਕ ਕਿਹੋ ਜਿਹੇ ਨੇ, ਜਾਂ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕੈਂਪੇਨ ਨਹੀਂ ਹੋਈ।
ਅਸੀਂ ਟਰਾਈ ਕੀਤਾ ਸੀ ਤੁਹਾਨੂੰ ਮਿਲਣ ਦਾ, ਤੁਸੀਂ ਬਹੁਤ ਬਿਜ਼ੀ ਸ਼ਡਿਊਲ ਦੱਸਿਆ
ਦੇਖੋ, ਠੀਕ ਹੈ, ਫਿਰ ਤੁਸੀਂ ਜੇ ਮੈਂ ਬਿਜ਼ੀ ਹੈ ਤਾਂ ਫਿਰ ਮਤਲਬ ਜਿੰਨੀ ਕੁ ਵਾਹ ਅਸੀਂ ਲਾਈ ਜਾਂਦੇ ਸੀ, ਹੈ ਨਾ?
ਨਹੀਂ, ਵਾਹ ਦੇ ਉੱਪਰ ਕੋਈ ਡਾਊਟ ਨਹੀਂ ਹੈ।
ਸੋ ਮੈਂ ਨਹੀਂ ਮੰਨਦਾ ਤੁਹਾਡੀ ਗੱਲ ਵੀ ਜਿੰਨਾ ਦੇਖੋ ਇਸ ਤਰ੍ਹਾਂ ਹੈ, ਜਿੰਨਾ ਮੈਂ ਤੁਹਾਨੂੰ ਫਰੈਂਕਲੀ ਦੱਸਦਾ, ਐਕਸੈਪਟ ਹਾਈਵੇਜ਼ ਤੇ ਵੱਡੀਆਂ ਹੋਰਡਿੰਗਸ ਤੋਂ ਇਲਾਵਾ ਅਸੀਂ ਸਾਰਾ ਕੰਮ ਕੀਤਾ ਜਿੰਨਾ ਹਿਊਮਨਲੀ ਪੋਸੀਬਲ ਸੀ। ਉਹ ਸਾਡੀ ਬਜਟ ਤੋਂ ਬਾਹਰ ਸੀ, ਅਸੀਂ ਉਹ ਹੋਰਡਿੰਗਸ ਨਹੀਂ ਲਾਈਆਂ ਜਿਹੜੀਆਂ ਹਾਈਵੇ ਤੇ ਸਾਰਿਆਂ ਨੇ ਲਾਈਆਂ ਸੀ। ਬਟ ਜਿੰਨੀਆਂ ਇੰਡੀਵਿਜੂਅਲ ਮੀਟਿੰਗਸ ਅੱਜ ਜੋ ਦੇਖ ਰਹੇ ਹੋ ਤੁਸੀਂ, ਅੱਜ ਮੋਰਿੰਡੇ 100-150 ਬੰਦਾ ਸੀ, ਅੱਜ ਮੋਹਾਲੀ ਤੁਸੀਂ ਦੇਖਿਆ 100-150 ਬੰਦਾ ਸੀ, ਸਾਰਾ ਨਵਾਂ ਵਰਕਰ ਪੈਦਾ ਹੋਇਆ। ਸੋ ਇਸ ਤਰ੍ਹਾਂ ਇਹ ਸਟੈਪਸ ਨੇ, ਚੱਲਦਾ ਹੀ ਜਾਂਦਾ ਹੈ।
ਮਤਲਬ ਜੇ ਅਸੀਂ ਸਮਝਣਾ ਚਾਹੀਏ ਕਿ ਇੱਕ ਵਿਚਾਰਧਾਰਾ ਵੱਡੀ ਹੈ, ਪੰਥਕ ਵਿਚਾਰਧਾਰਾ ਵੀ ਹੈ, ਪੰਜਾਬ ਨੂੰ ਪਿਆਰ ਕਰਨ ਵਾਲੀ ਵਿਚਾਰਧਾਰਾ ਵੀ ਹੈ, ਪਰ ਫਿਰ ਵੀ ਦੂਜੀਆਂ ਪਾਰਟੀਆਂ ਬਾਜ਼ੀ ਕਿਵੇਂ ਮਾਰ ਜਾਂਦੀਆਂ ਨੇ?
ਤੁਸੀਂ ਨਹੀਂ ਸਮਝ ਰਹੇ, ਇਹ ਸਾਰਾ ਕੁਝ ਇੱਕ ਨੈਰੇਟਿਵ ਸਿਰਜੇ ਜਾਂਦੇ ਨੇ, ਉਹਦੇ ਲਈ ਰਿਸੋਰਸਸ ਵੀ ਲੱਗਦੇ ਨੇ। ਗਵਰਨਮੈਂਟ ਆਫ ਇੰਡੀਆ ਦੇ ਰਿਸੋਰਸਸ ਇਹੀ ਲੱਗਦੇ ਨੇ। ਤੁਹਾਡਾ ਕੀ ਖਿਆਲ ਹੈ, ਅੱਜ ਭਗਵੰਤ ਸਿੰਘ ਮਾਨ, ਬਾਕੀ ਗੱਲ ਛੱਡ ਦੇ, ਇੱਕ ਵੀ ਡਿਸੀਜਨ ਲੈ ਲੇ ਜੋ ਗਵਰਨਮੈਂਟ ਆਫ ਇੰਡੀਆ ਨੂੰ ਮਨਜ਼ੂਰ ਨਹੀਂ, will he remain the chief minister?
ਬਿਲਕੁਲ।
ਪੰਜਾਬ ਦੇ ਪਾਣੀਆਂ ਦੀ ਗੱਲ ਹੀ ਕਰ ਲੈ, ਇਹ ਕਹਿੰਦੇ ਮੈਂ ਧਰਨਾ ਲਾਉਣਾ ਜੇ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੰਦੇ, ਅਗਲੇ ਦਿਨ ਕੱਢ ਕੇ ਕੰਨੋਂ ਬਾਹਰ ਕੇ ਬਾਹਰ ਮਾਰ। ਹੁਣ ਗੱਲ ਹੈ ਵੀ ਤੁਸੀਂ ਸਿਧਾਂਤ ਨਾਲ ਲੜਨਾ ਹੈ, ਖੜਨਾ ਹੈ ਕਿ ਤੁਸੀਂ ਆਪਦੀ ਕੁਰਸੀ ਲੈਣੀ। ਐਂਡ ਮੈਂ ਤੁਹਾਨੂੰ ਦੱਸਦਾ ਗਲੋਬਲ ਵਿਊ, ਇੱਥੋਂ ਦੀਆਂ ਮੈਂ ਇਲੈਕਸ਼ਨਸ, ਇੱਥੋਂ ਦੀ ਜਿੱਤ, ਇੱਥੋਂ ਦੀ ਨਵਾਬੀਆਂ, ਇਹ ਵਰਲਡ ਵਿਊ ਚ ਨਾ ਇਹ ਪਿੰਡ ਦੀ ਪੰਚਾਇਤ ਉੱਤੇ ਕੁਝ ਨਹੀਂ। ਉਹਦੀ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਕਿੰਨੇ ਚੀਫ ਮਿਨਿਸਟਰ ਪੰਜਾਬ ਦੇ ਰਹਿ ਲਏ? ਬੇਅੰਤ ਸਿੰਘ ਰਹਿ ਲਿਆ, ਹਰਚਰਨ ਸਿੰਘ ਬਰਾੜ ਰਹਿ ਲਿਆ, ਬੀਬੀ ਭੱਠਲ ਰਹਿ ਲਈ, ਬਰਨਾਲਾ ਸਾਹਿਬ ਲੈ ਰਹੇ, ਅਮਰਿੰਦਰ ਸਿੰਘ ਰਹਿ ਲਿਆ, ਪ੍ਰਕਾਸ਼ ਸਿੰਘ ਬਾਦਲ ਰਹਿ ਲਿਆ। ਇਤਿਹਾਸ 'ਚ, ਵਰਤਮਾਨ ਇਤਿਹਾਸ 'ਚ ਨਾਮ ਕਿਹਦਾ ਵੱਡਾ ਹੈ? ਇਹਨਾਂ ਸਾਰਿਆਂ ਦਾ ਵੱਡਾ ਹੈ ਗਲੋਬਲੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਹੈ? ਤੁਸੀਂ ਆਪ, ਤੁਹਾਡੇ ਵਿਊਅਰਸ ਅੰਦਾਜ਼ਾ ਲਾ ਲੈਣ, ਜਿੰਨੇ ਮੈਂ ਨਾਮ ਲਏ ਨੇ ਚੀਫ ਮਿਨਿਸਟਰਾਂ ਦੇ, ਸ਼ਾਇਦ ਬਹੁਤੇ ਤੁਹਾਡੇ ਸਰੋਤਿਆਂ ਨੂੰ ਪਤਾ ਹੀ ਨਹੀਂ। ਬਟ ਇਹ ਇੱਕ ਐਸਾ ਵਾਹਿਦ ਇਨਸਾਨ ਹੈ ਜਿਹਦਾ ਨਾਂ ਸਾਰਿਆਂ ਨੂੰ ਪਤਾ।
ਬਿਲਕੁਲ।
ਐਂਡ ਜਦੋਂ ਇਤਿਹਾਸ ਲਿਖਿਆ ਜਾਣਾ ਹੈ, ਉਦੋਂ ਕਿਹਦਾ ਕਿਵੇਂ ਨਾਂ ਲਿਖਿਆ ਜਾਣਾ ਹੈ। ਸੋ ਜਿਹੜੀ ਇਹ ਤੁਹਾਡੀ ਮਾਪਣ ਦਾ ਤਰੀਕਾ ਹੈ ਨਾ ਸਕਸੈਸ ਔਰ ਫੇਲਿਅਰ ਦਾ, ਲਿਮਿਟਡ ਟੂ ਇਲੈਕਸ਼ਨਸ, ਇਹ ਬਹੁਤ ਤੰਗ ਸੋਚ ਹੈ।
ਇੱਕ ਜ਼ਰੀਆ ਹੁੰਦਾ ਹੈ ਨਾ, ਤੁਸੀਂ ਇਲੈਕਸ਼ਨ ਦੇ ਜ਼ਰੀਏ ਵਿਚਰ ਰਹੇ ਹੋ, ਇੱਕ ਵੇ ਤਾਂ ਤੁਹਾਡਾ ਵੀ ਇਲੈਕਸ਼ਨ ਦੇ ਜ਼ਰੀਏ ਆਉਣ ਦਾ ਹੀ ਹੈ ਨਾ।
ਅਸੀਂ ਸਾਡਾ ਐਂਡ ਗੋਲ ਇਲੈਕਸ਼ਨਸ ਦੇ ਜ਼ਰੀਏ ਨਹੀਂ ਹੈ।
ਸੋ ਅਸੀਂ ਵੀ
ਉਹਨਾਂ ਦੇ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦਾ ਐਂਡ ਗੋਲ ਹੈ ਵੀ ਮੈਂ ਤਾਂ ਐਮਪੀ ਬਣਨਾ, ਮੈਂ ਮਿਨਿਸਟਰ ਬਣਨਾ, ਮੈਂ ਐਮਐਲਏ ਬਣਨਾ, ਮੈਂ ਚੀਫ ਮਿਨਿਸਟਰ ਬਣਨਾ। ਸਾਡੇ ਲਈ ਉਹ ਇੱਕ ਪਾਰਟ ਆਫ the process ਹੈ, ਉਹ ਐਂਡ ਗੋਲ ਨਹੀਂ ਹੈ। ਉਹ ਪਾਰਟ ਆਫ the process ਹੈ ਵੀ ਅਸੀਂ ਪਾਰਲੀਮੈਂਟ ਜਾ ਕੇ ਆਪਦੀ ਗੱਲ ਕਰਨੀ ਹੈ। ਠੀਕ ਹੈ, ਪਾਰਲੀਮੈਂਟ ਮੈਂਬਰ ਬਣਨਾ ਐਂਡ ਗੋਲ ਨਹੀਂ ਹੈ।
ਉਹ ਪ੍ਰੋਸੈਸ ਦੇ ਜ਼ਰੀਏ ਸਵਾਲ ਪੁੱਛਿਆ ਗਿਆ ਸੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਬਹੁਤ ਬੜੇ ਬਹੁਤ ਬਹੁਤ ਮੈਂ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰਸ ਨੇ ਹਰਿਆਣੇ ਦੇ ਵੀ, ਇੱਕ ਬਹੁਤ ਸੀਨੀਅਰ ਲੀਡਰ ਹੈ, ਉਹਦੇ ਫਾਦਰ ਵੀ ਕਾਂਗਰਸ ਐਮਐਲਏ ਰਹੇ, ਉਹ ਆਪ ਵੀ ਰਿਹਾ ਹੈ। ਉਹਨੇ, "भाई साहब, अब कांग्रेस में कुछ रह नहीं गया, यहाँ तो हम जीतते नहीं, हम तो चले बीजेपी।"
That is the thought process. ਵੀ ਨਹੀਂ ਜਿੱਤਣਾ, ਪਾਰਟੀ ਸਵਿਚ ਕਰ।
ਪਾਰਟੀ ਚੇਂਜ ਕਰ ਦੋ।
ਇੱਥੇ ਉਹ ਰੌਲਾ ਹੀ ਹੈ ਨਹੀਂ, because ਉਹ ਐਂਡ ਗੋਲ ਨਹੀਂ ਹੈ।
ਹੂੰ ਹੂੰ ਠੀਕ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਜੇ ਬੀਬੀਆਂ ਦੀ ਗੱਲ ਕਰੀਏ ਤਾਂ ਬੀਬੀਆਂ ਦੀ ਲੀਡਰਸ਼ਿਪ ਦਾ ਕੀ ਯੋਗਦਾਨ ਹੈ?
ਬੀਬੀ ਅੱਜ ਸਾਡੇ, ਦੇਖੋ, ਅਸੀਂ ਬੜੇ ਫੋਕਸਡ ਹੈ। ਹੁਣ ਅਸੀਂ 8 ਤਰੀਕ ਨੂੰ ਵੀ ਸੈਮੀਨਾਰ ਵੀ ਕਰ ਰਹੇ ਹਾਂ ਵੂਮਨਸ ਡੇ ਤੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਹੈ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਹਰ ਜ਼ਿਲ੍ਹੇ ਦੇ ਵਿੱਚ ਸਾਡੀਆਂ ਵੂਮਨ ਵਿੰਗ ਹੈ, ਹਰ ਜ਼ਿਲ੍ਹੇ 'ਚ ਬੀਬੀਆਂ ਦੀ ਪ੍ਰਧਾਨ ਹੈ। ਸੋ ਅਸੀਂ ਇਕੁਐਲਿਟੀ ਨਾਲ ਪੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਜਿਹੜਾ ਸਾਡਾ ਸੋਸ਼ਲ ਸੁਸਾਇਟੀ ਹੈ, ਉਹ ਤੁਹਾਨੂੰ ਪਤਾ ਬੜੀ ਕੰਜ਼ਰਵੇਟਿਵ ਹੈ, ਤਾਂ ਅਸੀਂ ਪੁਸ਼ ਕਰ ਰਹੇ ਹਾਂ ਐਂਡ ਇਹਨੇ ਇਕੁਅਲ ਦੇ ਰਹੇ ਹਾਂ। ਅਕਾਲੀ ਦਲ ਅੰਮ੍ਰਿਤਸਰ ਬਾਰੇ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਦਾ, ਸਾਡੇ ਵਿੰਗ ਨਹੀਂ ਹੈਗੇ ਜਿਵੇਂ ਆਮ ਪਾਰਟੀਆਂ 'ਚ schedule caste wing, BC wing, ਫਲਾਣਾ ਵਿੰਗ। ਸਾਡੇ ਵਿੱਚ ਸਾਰੇ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ। ਕੋਈ ਇਹੋ ਜਿਹੇ ਵਿੰਗ ਨਹੀਂ ਹੈ, ਕਿਉਂਕਿ ਅਸੀਂ ਗੁਰੂ ਨਾਨਕ ਸਾਹਿਬ ਦਾ ਫਲਸਫੇ ਤੇ ਬਲੀਵ ਕਰਦੇ ਹਾਂ।
ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਨੇ, ਉਹ ਕਈ ਵਾਰੀ ਭਾਈ ਸਿਮਰਨਜੀਤ ਸਿੰਘ ਮਾਨ ਤੇ ਨਾਰਾਜ਼ਗੀ ਜ਼ਾਹਿਰ ਕਰਦੇ ਨੇ। ਉਹ ਕਹਿੰਦੇ ਨੇ ਕਿ ਮੈਨੂੰ support ਨਹੀਂ ਕੀਤਾ।
ਦੇਖੋ, ਨਾਰਾਜ਼ਗੀ ਉਹਨਾਂ ਦੀ ਜਿਹੜੀ ਹੈ, ਸਪੋਰਟ, ਤਿੰਨ ਵਾਰ ਉਹਨਾਂ ਨੂੰ ਇਲੈਕਸ਼ਨ ਲੜਾਇਆ, ਸਾਰਾ ਕੁਝ ਕੀਤਾ, ਉਹਨਾਂ ਨੇ ਕਦੀ ਆਪ ਦਾ ਕੰਡਕਟ ਨਹੀਂ ਦੱਸਿਆ। ਮੈਂ ਹੁਣ ਕਿਸੇ ਦੇ ਬਾਰੇ ਨਿੰਦਣਾ ਨਹੀਂ ਚਾਹੁੰਦਾ, ਪਰ ਆਪਦੇ ਕਹਿੰਦੇ ਆਪਦੇ ਗਿਰੇਬਾਨ ਮੇਂ ਵੀ ਝਾਂਕ ਕੇ ਦੇਖੋ ਨਾ ਕਿ ਮੈਂ ਕੀ ਕੀ ਕਰਦਾ ਰਿਹਾ। ਸੋ ਆਹ ਗੱਲ ਹੈ। ਬਾਕੀ ਦੇਖੋ, ਕਿਸੇ ਨਾਲ ਉਹ ਨਹੀਂ ਹੈ, ਉਹਨਾਂ ਦੇ ਪਰਿਵਾਰ ਚ ਉਹਨੇ ਸਾਰਿਆਂ ਨੇ, ਉਹਨਾਂ ਦੀ ਸਿਸਟਰ ਹੈ ਅੰਮ੍ਰਿਤ, ਉਹ ਆਉਂਦੀ ਹੈ ਸਾਰਾ ਦਿਨ, ਬ੍ਰਦਰ ਆਉਂਦਾ ਹੈ। ਸੋ ਹੁਣ ਆਪਾਂ ਨਾ ਕਰੀਏ ਲਾਈਵ ਗੱਲ ਇਹ, ਉਹਨਾਂ ਨੇ ਆਪਦੇ ਗਿਰੇਬਾਨ ਚ ਥੋੜਾ ਜਿਹਾ ਝਾਕਣ ਕਿ ਮੇਰਾ ਕੰਡਕਟ ਇੰਨੇ ਸਾਲ ਠੀਕ ਰਿਹਾ।
ਠੀਕ ਹੈ ਕੁਸ਼ਲਪਾਲ ਮਾਨ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਆ ਜਾਓ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਸਾਡੇ ਨਾਲ ਸੀ ਕੁਸ਼ਲਪਾਲ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ। ਪਾਰਟੀ ਦੇ ਵਿਜ਼ਨ ਨੂੰ ਲੈ ਕੇ, ਖਾਲਿਸਤਾਨ ਨੂੰ ਲੈ ਕੇ ਬਹੁਤ ਖੁੱਲ੍ਹ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.